ਸਰ, ਕੀ ਨਾਮ ਹੈ ਤੁਹਾਡਾ ਔਰ ਕੀ ਮੈਟਰ ਚੱਲ ਰਿਹਾ ਰੋਲ ਪਿੰਡ ਦੇ ਵਿੱਚ?
ਮੇਰਾ ਨਾਮ Karun Kaura ਹੈ ਜੀ, ਮੈਂ ਸਰਪੰਚ ਯੂਨੀਅਨ ਦਾ ਪ੍ਰਧਾਨ ਹੈ। ਜਿਹੜੀ ਪਿੰਡ ਦੀ ਸ਼ਾਮਲਾਟ ਜ਼ਮੀਨ ਹੁੰਦੀ ਹੈ ਤੇ ਸ਼ਾਮਲਾਟ ਜ਼ਮੀਨ ਤੋਂ ਇਲਾਵਾ ਜਿਹੜੀਆਂ ਪਿੰਡ ਦੇ ਵਿੱਚ ਰਾਖਵੀਂ ਜ਼ਮੀਨਾਂ ਹੁੰਦੀਆਂ ਹਸਪੀਟਲ ਵਾਸਤੇ, ਸਕੂਲ ਵਾਸਤੇ, ਡਿਸਪੈਂਸਰੀ ਵਾਸਤੇ, ਧਰਮਸ਼ਾਲਾ ਵਾਸਤੇ, ਉਹਦੇ ਉੱਤੇ ਪਿੰਡ ਤੇ ਪਿੰਡ ਦੇ ਲੋਕਾਂ ਦਾ ਹੱਕ ਹੁੰਦਾ ਹੈ। ਆਮ ਬੰਦਾ ਸ਼ਹਿਰ 'ਚ ਜਾ ਕੇ ਵਿਆਹ ਕਰਾ ਲੈਂਦਾ ਹੈ, ਪਰ ਜਿਹੜਾ ਗਰੀਬ ਬੰਦਾ ਹੈ ਉਹਨੇ ਇਹੋ ਜਿਹੀਆਂ ਧਰਮਸ਼ਾਲਾ 'ਚ ਵਿਆਹ ਕਰਨਾ ਹੁੰਦਾ ਹੈ। ਤੇ ਸਾਡੀ ਇਹ ਧਰਮਸ਼ਾਲਾ ਇੱਕ ਮਲੰਗ ਨੇ ਦੱਬੀ ਹੋਈ ਹੈ ਪਿਛਲੇ 10 ਸਾਲਾਂ ਤੋਂ। ਆਹ ਤੁਸੀਂ ਦੇਖ ਰਹੇ ਹੋਵੋਗੇ, ਉਰੇ ਰਸਤਾ ਨਹੀਂ ਹੈਗਾ। ਆਪਣੇ ਆਪ ਨੂੰ ਉਹ ਪੁਲਿਸ ਦਾ ਅਫਸਰ ਦੱਸਦਾ ਹੈ, ਰੇਲਵੇ ਪੁਲਿਸ 'ਚ ਕੰਮ ਕਰਦਾ ਹੈ, ਪੰਨੂ ਸਾਹਿਬ ਉਹਨਾਂ ਦਾ ਨਾਮ ਹੈ। ਉਹ ਮਲੰਗ ਬੰਦੇ ਨੇ ਜ਼ਮੀਨ ਦੱਬੀ ਹੋਈ ਹੈ ਤੇ ਉਹ ਇਹ ਕਹਿੰਦਾ ਹੈ ਕਿ ਜੀ ਪੰਚਾਇਤੀ ਜ਼ਮੀਨ ਹੈ, ਸ਼ਾਮਲਾਟ ਜ਼ਮੀਨ ਹੈ, ਜੇ ਛੁਡਾ ਸਕਦੇ ਹੋ ਤਾਂ ਛੁਡਾ ਲਓ। ਤਾਂ ਅੱਜ ਮੈਂ ਸਾਰੇ ਅਫਸਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਡੀਸੀ ਸਾਹਿਬ ਨੇ ਬਹੁਤ ਜ਼ਿਆਦਾ ਇਹਦੇ 'ਚ ਇਨੀਸ਼ੀਏਟਿਵ ਲਿੱਤਾ, ਕਾਨੂੰਗੋ ਸਾਹਿਬ ਆਏ ਨੇ ਤੇ ਡਿਊਟੀ ਮੈਜਿਸਟ੍ਰੇਟ ਵੀ ਲੱਗਿਆ ਤੇ ਪੁਲਿਸ ਫੋਰਸ ਵੀ ਆਈ ਹੈ, ਕਿਉਂਕਿ ਪਿਛਲੀ ਵਾਰ ਜਦੋਂ ਅਸੀਂ ਪਿੰਡ 'ਚ ਨਿਸ਼ਾਨਦੇਹੀ ਕਰਾ ਰਹੇ ਸੀਗੇ ਤਾਂ ਲੰਬੜਦਾਰ ਸਿਕੰਦਰ ਸਿੰਘ ਤੇ ਸਾਬਕਾ ਸਰਪੰਚ ਰਜਿੰਦਰ ਸਿੰਘ ਨੇ ਬਹੁਤ ਰੌਲਾ ਪਾਇਆ, ਕਿਉਂਕਿ ਉਹਨਾਂ ਨੇ ਇੱਥੇ 15-20 ਕਿੱਲੇ ਜ਼ਮੀਨ ਦੱਬੀ ਹੋਈ ਹੈ। ਤਾਂ ਇਸ ਵਾਰ ਪੂਰੀ ਕਾਨੂੰਨੀ ਪ੍ਰਕਿਰਿਆ ਜੋ ਹੁੰਦੀ ਹੈ ਉਹਦੇ ਹਿਸਾਬ ਨਾਲ ਫੋਰਸ ਆਈ ਹੈ, ਸਾਰੇ ਅਫਸਰ ਸਾਹਿਬਾਨ ਆਏ ਹੈ ਤੇ ਅੱਜ ਮੈਂ ਇਸ ਗੱਲ ਤੋਂ ਖੁਸ਼ ਹਾਂ ਕਿ ਸਾਡੇ ਪਿੰਡ ਦੀ ਜ਼ਮੀਨ ਵਾਪਸ ਸਾਡੇ ਪਿੰਡ ਦੇ ਲੋਕਾਂ ਕੋਲ ਜਾਊਗੀ।
ਪਿੰਡ ਦੀ ਕਿੰਨੀ ਟੋਟਲ ਸ਼ਾਮਲਾਟ ਜ਼ਮੀਨ ਹੈ ਜਿਹੜੀ ਲੋਕਾਂ ਦੇ ਕੋਲੋਂ ਦੱਬੀ ਗਈ ਹੈ?
25 ਏਕੜ ਇੱਥੇ ਦੀ ਜ਼ਮੀਨ ਦੱਬੀ ਹੋਈ ਹੈ ਜੀ। ਤੇ ਬੜੀ ਸ਼ਰਮਨਾਕ ਗੱਲ ਹੈ ਕਿ ਗੁਰੂ ਘਰ ਦੀ ਜ਼ਮੀਨ ਵੀ ਉਹਦੇ ਵਿੱਚ ਹੈ, 1.5 ਕਿੱਲੇ। ਗੁਰੂ ਘਰ ਦੇ ਸਾਹਮਣੇ ਅਸੀਂ ਇੱਕ ਪਾਰਕ ਬਣਾਉਣਾ ਸੀ, ਉਹ ਵੀ ਜ਼ਮੀਨ ਦੱਬੀ ਹੋਈ ਹੈ। ਤੇ ਇੱਕ ਬੜੀ ਹੈਰਾਨੀ ਵਾਲੀ ਤੁਹਾਨੂੰ ਗੱਲ ਦੱਸਦਾ ਮੈਂ, ਇੱਥੋਂ ਸਾਡੇ ਪਿੰਡ ਤੋਂ ਆਸਾ ਮਾਜਰਾ ਰਸਤਾ ਜਾਂਦਾ ਹੈ, ਉਹ ਰਸਤਾ ਵੀ ਵਿੱਚ ਹੀ ਦੱਬ ਕੇ ਖੇਤਾਂ 'ਚ ਵਾਹਤਾ। ਉਹ ਰਿਕਾਰਡ ਦੇ ਵਿੱਚ ਰਸਤਾ ਹੈਗਾ, ਉਹਦੇ 'ਚ ਰਸਤਾ ਹੈਗਾ ਜਿਹੜੀ ਜਮ੍ਹਾਂਬੰਦੀ ਹੈ, ਪਰ ਉਹ ਰਸਤਾ ਵੀ ਲੋਕਾਂ ਨੇ ਆਪਣੇ ਖੇਤਾਂ ਦੇ ਵਿੱਚ ਹੀ ਸੜਕ ਮਿਲਾ ਲਈ। ਆਹ ਹਾਲ ਹੈ ਉਰੇ ਲੋਕਾਂ ਦਾ।
ਤੇ ਜਿਹੜੀ ਜ਼ਮੀਨ ਹੈ ਤੁਸੀਂ ਕਹਿ ਰਹੇ ਹੋ ਦੱਬੀ ਵੀ ਹੈ ਸ਼ਾਮਲਾਟ ਦੀ, ਉਹ ਕਿੰਨੀ ਕੁ ਹੈ ਜਿਹੜੀ ਉਗਾਈ ਵਾਲੀ ਜ਼ਮੀਨ ਹੈ, ਉਹ ਕਿੰਨੀ ਕੁ ਹੈ ਜਿਹੜੀ ਬਾਹਰਲੇ ਪਾਸੇ ਆਉਂਦੀ ਹੈ?
ਇਹ 25 ਕਿੱਲੇ ਦੇ ਵਿੱਚੋਂ ਜੀ 17-18 ਕਿੱਲੇ ਜ਼ਮੀਨ ਹੈਗੀ ਹੈ ਵਾਹੀਯੋਗ, ਜਿਹੜਾ ਇਹ ਆਪ ਹੀ ਵਾਹੁੰਦੇ ਆ, ਨਹੀਂ ਤਾਂ ਇਹ 17-18 ਕਿੱਲੇ ਦੀ ਪਿੰਡ ਪੰਚਾਇਤ ਨੂੰ ਇਨਕਮ ਆਵੇ। ਸਾਡੇ ਪਿੰਡ ਨੂੰ ਸਾਲ ਦਾ 10,000 ਰੁਪਇਆ ਵੀ ਨਹੀਂ ਆਉਂਦਾ, ਕਿਉਂਕਿ ਇਹ ਸਾਰੀ ਜ਼ਮੀਨ ਇਹ ਮਲੰਗਾਂ ਨੇ ਦੱਬੀ ਹੋਈ ਹੈ। ਇਹ 17-18 ਕਿੱਲੇ ਦੀ ਇਨਕਮ ਆਊਗੀ। ਇਸ ਤੋਂ ਇਲਾਵਾ ਸਾਡੇ ਪਿੰਡ 'ਚ ਉਰੇ ਡਿਸਪੈਂਸਰੀ ਸੀਗੀ, ਗੁੰਮ ਹੈ, ਗਾਇਬ ਹੀ ਹੋ ਗਈ, ਪਤਾ ਨਹੀਂ ਕਿੱਥੇ ਹੈ, ਕਾਗਜ਼ਾਂ 'ਚ ਹੈਗੀ ਹੈ ਪਰ ਜਗ੍ਹਾ ਹੀ ਦੱਬ ਲਈ। ਉਸ ਤੋਂ ਬਾਅਦ ਸਾਡੇ ਪਿੰਡ ਦਾ ਉਰੇ ਹਸਪੀਟਲ ਸੀਗਾ, ਉਹ ਵੀ ਗਾਇਬ ਹੈ। ਹੱਡਾ ਰੋੜੀ ਦੀ ਜਗ੍ਹਾ ਸੀਗੀ, ਉਹ ਵੀ ਗਾਇਬ ਹੈ।
ਕਿੰਨੀ ਕੁ ਦੇਰ ਤੋਂ ਕਬਜ਼ਾ ਹੈ ਜਿਹੜਾ ਤੁਹਾਡੇ?
ਪਿੰਡ ਦਾ ਟੋਬਾ ਸੀਗਾ, ਉਹ ਵੀ ਗਾਇਬ ਹੈ, ਕਾਗਜ਼ਾਂ 'ਚ ਹੈਗਾ।
ਕਿੰਨੀ ਕੁ ਦੇਰ ਤੋਂ ਕਬਜ਼ਾ ਜਿਹੜਾ ਕਬਜ਼ਾ ਧਾਰੀ ਦਾ ਜੀ?
ਇਹ 10 ਤੋਂ 15 ਸਾਲ ਤੋਂ ਕਬਜ਼ਾ। ਇੱਕ ਵਾਰ ਅਸੀਂ ਕਾਨੂੰਨੀ ਜੋ ਪ੍ਰਕਿਰਿਆ ਉਹਦੇ ਹਿਸਾਬ ਨਾਲ ਪਹਿਲਾਂ ਤਾਂ ਪੋਜੈਸ਼ਨ ਲਵਾਂਗੇ, ਉਹ ਤੋਂ ਬਾਅਦ ਹਾਈ ਕੋਰਟ ਮੂਵ ਕਰਾਂਗੇ ਕਿ ਇਹ ਜਿਹੜਾ 10 ਤੋਂ 15 ਸਾਲ ਦੇ ਲੋਕਾਂ ਨੇ ਨਾ ਰਹੀ ਹੈ, ਕੋਈ ਜ਼ਮੀਨ 25 ਸਾਲ ਤੋਂ ਵੀ ਕਿਸੇ ਕੋਲ ਹੈ, ਉਹਦੀ ਸਾਰੀ ਸਾਨੂੰ ਕੰਪਨਸੇਸ਼ਨ ਦਵਾਈ ਜਾਏ ਤਾਂ ਕਿ ਅਸੀਂ ਪਿੰਡ ਦੇ ਕੁਝ ਕੰਮ ਕਰਵਾ ਸਕੀਏ।
ਤੇ ਪੁਰਾਣੇ ਸਰਪੰਚਾਂ ਤੇ ਕੋਈ ਕਾਰਵਾਈ ਕਰੋਗੇ ਕਿ ਜਿਨ੍ਹਾਂ ਵੱਲੋਂ ਮਤਲਬ ਆਹ ਕੰਮ ਕਰਾਇਆ ਗਿਆ?
ਨਹੀਂ ਜੀ, ਅਸੀਂ ਇਹਦੇ ਤੇ ਸਿਆਸੀ ਰੋਟੀਆਂ ਨਹੀਂ ਸੇਕਣੀਆਂ, ਨਹੀਂ ਤਾਂ ਜ਼ਰੂਰ ਕਰ ਸਕਦੇ ਹਾਂ, ਕਿਉਂਕਿ ਬੜੇ ਲੋਕ ਕਹਿੰਦੇ ਸੀ ਜਦੋਂ ਅਸੀਂ ਸਰਪੰਚ ਬਣੇ ਕਿ 55 ਲੱਖ ਆਇਆ, ਕਿੱਥੇ ਗਿਆ, ਕਿੱਥੇ ਗਿਆ। ਮੈਂ ਕੋਈ ਸਿਆਸੀ ਰੋਟੀਆਂ ਨਹੀਂ ਸੇਕਣੀਆਂ। ਮੈਂ ਚਾਹੁੰਦਾ ਗਰੀਬਾਂ ਦੇ ਜ਼ਮੀਨ ਕੰਮ ਆ ਜਾਏ, ਪਿੰਡ ਨੂੰ ਇਨਕਮ ਹੋ ਜਾਏ ਤੇ ਆਹ ਧਰਮਸ਼ਾਲਾ, ਹਸਪੀਟਲ, ਹੱਡਾ ਰੋੜੀ, ਟੋਬਾ ਪਿੰਡ ਦਾ ਚੱਲ ਪਏ। ਪਿੰਡ ਦਾ ਆਪਣਾ ਟੋਬਾ ਵੀ ਨਹੀਂ ਹੈ ਪਾਣੀ ਦੀ ਨਿਕਾਸੀ ਲਈ।
ਕੀ ਪਿੰਡ ਵਾਲਾ ਤੁਹਾਡਾ ਸਾਥ ਦੇ ਰਹੇ ਨੇ ਇਸ ਟਾਈਮ?
ਬਿਲਕੁਲ ਸਾਥ ਦੇ ਰਹੇ ਨੇ ਜੀ, ਕੁਝ 4-5 ਪਰਿਵਾਰ ਛੱਡ ਕੇ ਜਿਹੜੇ ਇਹਦੇ ਵਿੱਚ ਆਪ ਇਨਵੋਲਵ ਹੋਏ ਹੋਏ ਨੇ, ਉਹਨਾਂ ਨੂੰ ਛੱਡ ਕੇ ਸਾਰਾ ਪਿੰਡ ਸਾਡੇ ਨਾਲ ਹੈ।
Thank you.
ਮਿਹਰਬਾਨੀ।